ਕਿੰਨੇ ਹੈਗੇ ਟੋਟਲ? ਸੱਤ ਜਣੇ, ਸੱਤ ਜਣੇ ਹੈਗੇ।
ਸੱਤ ਸੱਤ ਜਿਹੜੇ ਸਰ, ਮੁਕੰਦਪੁਰ ਦੇ ਨੇ ਸਰ।
ਕਿਹੜੇ ਪਿੰਡ ਦੇ ਹੈਗੇ?
ਇੱਕ ਅਨਿਲ ਹੈ, ਅੰਗਰੇਜ਼ ਹੈ, ਆਪਣਾ ਸਰ ਮਾਹੀਵਾਲ ਹੈ, ਮਨੀਸ਼ ਹੈ ਤੇ ਪਹਿਲੋਂ ਪਿੰਡ ਦੇ ਜਿਹੜੇ ਤਕਰਾਰਬਾਜ਼ੀ ਹੋਈ ਹੈ, ਬਾਅਦ 'ਚ ਇੱਥੇ ਇੱਕ ਪਾਰਟੀ ਦਾਖਲ ਹੋਈ ਸੀ, ਦੂਜੀ ਪਾਰਟੀ ਦਾਖਲ ਹੋਈ ਸੀ।
ਪਹਿਲਾਂ ਪਿੰਡ 'ਚ ਲੜੇ ਸੀ?
ਇੱਥੇ ਬਹਿਸਬਾਜ਼ੀ ਹੋ ਗਈ, ਇੱਥੇ ਲੜਾਈ ਹੋ ਗਈ। ਜਿੰਨੇ ਵੀਡੀਓ 'ਚ ਬੰਦੇ ਆਏ ਨੇ ਸਰ, ਸੱਤ ਦੇ ਸੱਤ ਬੰਦੇ ਅਸੀਂ ਐਪਰੀਹੈਂਡ ਕਰ ਲਏ।
ਕਿਸ ਚੀਜ਼ ਨੂੰ ਕੀਤਾ ਉਹਨਾਂ ਨੇ?
ਸਰ, ਸਾਡੇ ਜਿਵੇਂ ਕਿਊ ਮੈਨੇਜਰਸ ਹੈਗੇ ਨੇ।
ਅਟੈਕ ਅਟੈਕ ਦਾ ਵੈਪਨ ਕਿਸ ਵੈਪਨ ਆਫ ਆਫੈਂਸ?
ਜਿਹਨਾਂ ਨਾਲ ਅਸੀਂ ਰਿਬਨ ਬੰਨ੍ਹਦੇ ਹਾਂ ਸਰ, ਮੈਨੇਜਰ।
ਕਿਊ ਮੈਨੇਜਰ ਵਗੈਰਾ।
ਉਹ ਚੁੱਕ ਕੇ ਮਾਰੇ ਸਰ, ਇੱਕ ਗਮਲਾ ਚੁੱਕ ਕੇ ਮਾਰਿਆ, ਚੇਅਰ ਸੀਗੀ।
ਠੀਕ ਠੀਕ।
ਸਟੂਲ ਸੀਗੇ ਪੇਸ਼ੈਂਟ ਸਟੂਲ।
ਸਾਤੇ ਆਪਣੇ ਕਬਜ਼ੇ 'ਚ ਲੈ ਲਏ ਬੰਦੇ?
ਸੱਤ ਬੰਦੇ ਸੀ।
ਠੀਕ।
ਸਰ, ਰਾਤ ਜਿਹੜੀ ਖੂਨੀ ਝੜਪ ਦੇਖਣ ਨੂੰ ਮਿਲੀ ਆ, ਮਾਮਲਾ ਕੀ ਸੀ? ਪੂਰੀ ਤਫਤੀਸ਼ ਦੇ ਵਿੱਚ ਕੀ ਕੁਝ ਨਿਕਲਿਆ ਤੇ ਜਿਹੜੀ ਲੜਾਈ ਦਾ ਕਾਰਨ ਕੀ ਸੀ?
ਇਹ ਜੀ ਜਿਹੜੀ ਮੁੱਢਲੀ ਤਫਤੀਸ਼ ਹੁਣ ਤੱਕ ਹੋਈ ਹੈ, ਉਹਦੇ ਵਿੱਚ ਮੁਕੰਦਪੁਰ ਪਿੰਡ ਦੇ ਰਹਿਣ ਵਾਲੇ ਹੈਗੇ ਵਿਅਕਤੀ, ਦੋ ਗੁੱਟ ਹੈਗੇ। ਇਹਨਾਂ ਦਾ ਪਹਿਲਾਂ ਵੀ ਤਕਰਾਰਬਾਜ਼ੀ ਚੱਲਦੀ ਹੈ ਪੁਰਾਣੀ। ਸੋ ਆਪਸ 'ਚ ਪਹਿਲਾਂ ਇਹ ਪਿੰਡ ਦੇ ਵਿੱਚ ਕੱਲ੍ਹ ਰਾਤ ਨੂੰ ਲੜੇ। ਅ, ਰਾਤ ਨੂੰ ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਸੀਗਾ, ਸਾਰੇ ਬਾਹਰ ਸੀਗੇ, ਸੋ ਇਮੀਡੀਏਟਲੀ ਫੋਰਸ ਜਿਹੜੀ ਹੈ ਪਹੁੰਚ ਗਈ ਸੀਗੀ। ਫਿਰ ਉੱਥੋਂ ਇਹ ਦਾਖਲ ਹੋ ਕੇ ਇੱਧਰ ਆ ਗਏ, ਹਸਪਤਾਲ ਦੇ ਵਿੱਚ ਆ ਗਏ। ਜਦੋਂ ਦਾਖਲ ਹੋ ਕੇ ਹਸਪਤਾਲ ਆ ਗਏ, ਦੁਬਾਰਾ ਇੱਥੇ ਇਹਨਾਂ ਲੜਾਈ ਕੀਤੀ ਹੈ। ਅ, ਹਸਪਤਾਲ ਦੇ ਵਿੱਚ ਜਿਹੜਾ ਵੀ ਇਹਨਾਂ ਨੂੰ ਸਾਜੋ ਸਮਾਨ ਸਾਹਮਣੇ ਇਹਨਾਂ ਦੇ ਸਾਹਮਣੇ ਆਇਆ, ਜਿਵੇਂ ਕਿ ਕਿਊ ਮੈਨੇਜਰ ਹੈ ਹਸਪਤਾਲ ਦਾ, ਚੇਅਰ ਵਗੈਰਾ ਹੈ, ਉਹ ਚੀਜ਼ਾਂ ਲੈ ਕੇ ਜਿਹੜੀ ਹੈਗੀ ਉਹਨਾਂ ਨਾਲ ਲੜਾਈ ਝਗੜਾ ਇਹਨਾਂ ਨੇ ਕੀਤਾ ਹੈ। ਸੋ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਪਰਚਾ ਦਰਜ ਕਰ ਲਿਆ। ਐਸਪੀ ਰੂਰਲ, ਡੀਐਸਪੀ ਡੇਰਾਬੱਸੀ ਵਗੈਰਾ ਇਹ ਮੌਕੇ ਤੇ ਆ ਗਏ। ਇਹਨਾਂ ਨੇ ਆ ਕੇ ਕਾਰਵਾਈ ਕਰਤੀ ਹੈ। ਅ, ਪਰਚਾ ਦੇ ਕੇ ਜਿਹੜੇ ਸੱਤ ਬੰਦੇ ਸੀਗੇ ਜਿਨ੍ਹਾਂ ਨੇ ਲੜਾਈ ਝਗੜਾ ਕੀਤਾ ਸੀਗਾ, ਉਹ ਸਾਰੇ ਰਾਉਂਡ ਅਪ ਹੋ ਗਏ, ਉਹ ਜੇਰੇ ਇਲਾਜ ਹੈਗੇ। ਸੋ ਲੇਕਿਨ ਸਾਡੇ ਜਿਹੜੀ ਹੈਗੀ ਹਿਰਾਸਤ ਦੇ ਵਿੱਚ ਹੀ ਹੈਗੇ ਔਰ ਬਾਕੀ ਕੋਈ ਇਹਨਾਂ ਦੇ ਐਸੋਸੀਏਟ ਜਿਹੜੇ ਹੈਗੇ, ਜਿਨ੍ਹਾਂ ਦਾ ਨਾਮ ਫਿਗਰ ਹੋਏਗਾ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਅੱਜ ਅਸੀਂ ਇੱਥੇ ਵਿਜ਼ਿਟ ਕਰਕੇ ਪ੍ਰਸ਼ਾਸਨ ਦੇ ਵਿੱਚ ਐਸਐਮਓ ਸਾਹਿਬ ਨੂੰ ਮਿਲ ਕੇ, ਹਸਪਤਾਲ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਕਿ ਜਿਹੜੀ ਸਾਡੀ ਪੀਸੀਆਰ ਦੀ ਪੈਟਰੋਲਿੰਗ ਹੈ, ਪੁਲਿਸ ਪ੍ਰੈਜ਼ੈਂਸ ਉਹ ਇੱਥੇ ਰਹੇਗੀ ਤਾਂ ਕਿ ਭਵਿੱਖ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈ। ਕੈਮਰੇ ਵਗੈਰਾ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਕੋਈ ਕਮੀ ਬੇਸ਼ੀ ਹੈਗੀ ਉਹ ਵੀ ਪੂਰੀ ਕਰਾ ਦਿੱਤੀ ਜਾਏਗੀ।
ਸਰ, ਹਸਪੀਟਲਸ ਦੇ ਲਈ ਜਿਹੜੀ ਐਸਓਪੀ ਸੁਪਰੀਮ ਕੋਰਟ ਨੇ ਆਰਡਰਸ ਕੀਤੇ ਸੀਗੇ, ਤੁਹਾਨੂੰ ਲੱਗ ਰਿਹਾ ਫੋਲੋ ਹੋ ਰਹੇ ਨੇ?
ਜੀ ਮੈਮ, ਸਾਡੇ ਇੱਥੇ ਤਾਂ we have a very good coordination. ਸਾਡਾ ਜਿਹੜਾ ਹੈਗਾ ਸਿਵਲ ਸਰਜਨ ਨਾਲ ਵੀ ਕੋਆਰਡੀਨੇਸ਼ਨ ਹੈ ਔਰ ਐਸਐਮਓਜ਼ ਨਾਲ ਵੀ, ਡਿਸ- ਅ, ਜਿਹੜੇ ਸਬ ਡਿਵੀਜ਼ਨ ਲੈਵਲ ਤੇ ਐਸਪੀਸ ਦਾ ਤੇ ਡੀਐਸਪੀਸ ਦਾ ਕੋਆਰਡੀਨੇਸ਼ਨ ਹੈਗਾ। So we are always doing a very prompt response. ਜਿਹੜੀ ਸਾਡੀ ਪੀਸੀਆਰ ਹੈਗੀ ਵੱਖ-ਵੱਖ ਇਲਾਕੇ ਦੇ ਵਿੱਚ, ਉਹਨਾਂ ਨੂੰ ਵੀ ਅਸੀਂ ਗਾਈਡ ਕੀਤਾ ਹੋਇਆ ਹੈ ਕਿ ਡੇਲੀ ਦਿਨੇ ਤੇ ਇੱਕ ਵਾਰ ਰਾਤ ਨੂੰ ਹਸਪੀਟਲਸ ਆ ਕੇ ਗੇੜਾ ਜ਼ਰੂਰ ਮਾਰ ਕੇ ਜਾਣ।
ਸਰ, ਕੁਝ ਵੀਡੀਓਜ਼ ਨਿਕਲ ਕੇ ਆਈਆਂ, ਬੜੀ ਗੰਭੀਰ ਸੱਟਾਂ ਵੀ ਇੱਕ ਦੋ ਜਿਹੜੇ ਨੌਜਵਾਨਾਂ ਤੇ ਲੱਗਦੀਆਂ ਨਜ਼ਰ ਆ ਰਹੀ ਹੈ। ਸਥਿਤੀ ਕਿਵੇਂ ਦੀ ਹੈ?
ਦੇਖੋ, ਉਹ ਤਾਂ ਮੈਡੀਕਲੀ ਜਿਹੜਾ ਹੈਗਾ ਜੇਰੇ ਇਲਾਜ ਹੈਗੇ ਹੈ। ਜਿਹੜੀ ਸੱਟਾਂ ਆਈ ਹੈ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ। ਅਸੀਂ ਤਾਂ ਉਸ ਤੋਂ ਇਲਾਵਾ damage to public property act ਔਰ ਜਿਹੜਾ ਪ੍ਰੀਵੈਂਸ਼ਨ ਆਫ ਜਿਹੜਾ ਸੇਫਟੀ ਆਫ ਜਿਹੜਾ ਡਾਕਟਰਸ ਦੀ ਸੇਫਟੀ ਦਾ ਹੈਗਾ, ਉਹ ਧਾਰਾਵਾਂ ਵੀ ਲਗਾ ਕੇ ਨਾਨ ਬੇਲੇਬਲ ਨਾਨ ਬੇਲੇਬਲ ਜਿਹੜੇ ਸੈਕਸ਼ਨਸ ਹੈਗੇ ਆ ਲਗਾ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸਾਡਾ ਇਹਦੇ ਵਿੱਚ ਕਨਸੈਪਟ ਬਿਲਕੁਲ ਕਲੀਅਰ ਹੈ। ਜਿਹੜਾ ਵੀ ਵਿਅਕਤੀ ਇੱਕ ਤਾਂ ਕਾਨੂੰਨ ਨੂੰ ਹੱਥ 'ਚ ਲਵੇਗਾ, ਦੂਜਾ ਜਿਹੜੇ ਸਾਡੇ ਮੈਡੀਕਲ ਪ੍ਰੋਫੈਸ਼ਨਲਸ ਦੇ ਨਾਲ ਬਦਤਮੀਜ਼ੀ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ।
ਸਰ, ਇਹ ਵੀ ਪਤਾ ਚੱਲਿਆ ਸੀ ਜਿਹੜੇ ਹਮਲਾ ਕਰਨ ਆਏ ਸੀ ਉਹਨਾਂ ਦੇ ਜ਼ਿਆਦਾ ਸੱਟ ਵੱਜੀ ਹੈ?
ਦੇਖੋ, ਲੜਾਈ ਝਗੜਾ ਜਿਹਨੇ ਵੀ ਕੀਤਾ ਹੈ, ਅਟੈਕ ਹੋਵੇ, ਕਾਊਂਟਰ ਅਟੈਕ ਹੋਵੇ, ਉਹ ਜਿਹੜੀ ਵੀ ਮੈਡੀਕਲ ਰਿਪੋਰਟ ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਜਦੋਂ ਦੇ ਪ- ਪੰਚਾਇਤ ਇਲੈਕਸ਼ਨ ਹੋਇਆ, ਉਦੋਂ ਤੋਂ ਸਰਪੰਚਾਂ ਦੇ।